ਨਾਭੇ ਤੇ ਭਵਾਨੀਗੜ੍ਹ ਦੇ ਵਿਚਕਾਰ ਇੱਕ ਨਾ ਗੈਸ ਬੋਟਲਿੰਗ ਪਲਾਂਟ ਹੈ।
ਜੀ।
ਉਹਦੇ ਬਾਹਰ ਇਹਨਾਂ ਨੇ ਐਕਸਪਲੋਸਿਵ ਲਾਤਾ, ਜੋ ਸੋ ਕਾਲਡ ਜਿਹਨਾਂ ਨੂੰ ਆਪਾਂ ਕਹਿੰਦੇ ਆ ਅੱਤਵਾਦੀ। ਉਹਨਾਂ ਐਕਸਪਲੋਸਿਵ ਵੀ ਇਸ ਤਰ੍ਹਾਂ ਲਾਇਆ ਸੀਗਾ ਵੀ ਜਦੋਂ ਕੋਈ ਗੱਡੀ ਸਿਲੰਡਰਾਂ ਵਾਲੀ ਬਾਹਰ ਨਿਕਲੂਗੀ ਤਾਂ ਉਦੋਂ ਉਹਨੂੰ ਡੈਟੋਨੇਟ ਕਰਾਂਗੇ। ਰਾਤ ਦੀ ਵਾਰਦਾਤ ਸੀ, ਅਗਲੇ ਦਿਨ ਸਵੇਰੇ ਕਿਸੇ ਨੇ ਰਾਹੀ ਨਹੀਂ ਦੇਖਿਆ ਵੀ ਇਹ ਕੀ ਪਿਆ ਹੈ। ਉਹਨੇ ਪੁਲਿਸ ਨੂੰ ਇਨਫੋਰਮ ਕੀਤਾ, ਪੁਲਿਸ ਮੌਕੇ 'ਤੇ ਆਈ, ਉਹਨਾਂ ਨੇ ਦੇਖਿਆ ਵੀ ਕਿ ਜਦੋਂ ਸਾਰਾ ਕੁਝ ਖੋਲ੍ਹ ਕੇ ਵਿੱਚ ਡੈਟੋਨੇਟਰ ਲੱਗੇ ਹੋਏ, ਪੁਲਿਸ ਘਬਰਾ ਗਏ ਸਾਰੇ, ਨੈਚੁਰਲ ਹੋ ਜਾਂਦਾ ਸਾਰਾ ਇਸ ਤਰ੍ਹਾਂ। ਤੇ ਮੈਂ ਵੀ ਮੌਕੇ 'ਤੇ ਚਲਾ ਗਿਆ, ਦੇਖਿਆ ਦੁਖਿਆ ਸਾਰਾ, ਉਹ ਡਰੰਮੀ ਦੇਖੀ, ਨੀਲੇ ਰੰਗ ਦੀ ਡਰੰਮੀ ਸੀ।
ਅੱਛਾ ਜੀ।
ਮੈਂ ਦੇਖਿਆ ਵੀ ਇਹਦੀ ਮੈਨੂਫੈਕਚਰਿੰਗ ਦੇਖੀ ਕਿੱਥੋਂ ਦੀ ਹੋਈ ਹੈ। ਉਹਦੇ ਬੈਕ 'ਤੇ ਨਾ ਡੈਲਕਰੇ ਲਿਖਿਆ ਸੀਗਾ।
ਅੱਛਾ ਜੀ।
DALCREY। ਅਸੀਂ ਅੰਦਾਜ਼ਾ ਜਿਹਾ ਲਾਇਆ ਵੀ ਸਾਊਥ ਦੀ ਕੰਪਨੀ ਹੋਣੀ ਹੈ। ਮੈਂ ਆ ਕੇ ਦਫ਼ਤਰ ਗੂਗਲ 'ਚ ਪਾਇਆ ਡੈਲਕਰੇ, ਉਹ ਫਰਮ ਨਿਕਲੀ ਰਾਜਪੁਰੇ ਦੀ।
ਅੱਛਾ ਜੀ।
ਰਾਜਪੁਰੇ ਵਾਲੇ ਇਹ ਡਰੰਮੀਆਂ ਬਣਾਉਂਦੇ ਸੀ ਕਿ ਤਕਰੀਬਨ ਉਹ 40 ਕਿਲੋ ਦੀ ਡਰੰਮੀ ਸੀ, ਜਿਹਦੇ 'ਚ ਉਹ ਫਰਟੀਲਾਈਜ਼ਰ ਟਾਈਪ ਹੀ ਕੁਛ ਪਾਉਂਦੇ ਸੀਗੇ। ਅਸੀਂ ਰਾਜਪੁਰੇ ਚਲੇ ਗਏ, ਕੰਪਨੀਆਂ ਨੂੰ ਪੁੱਛਿਆ ਵੀ ਤੁਸੀਂ ਮੈਨੂਫੈਕਚਰ ਕਰਦੇ ਹੋ? ਹਾਂਜੀ। ਉਹ ਤਾਂ ਪਈਆਂ ਵੀ ਸੀਗੀਆਂ ਡਰੰਮੀਆਂ। ਮੈਂ ਨੈਚੁਰਲ ਜੇ ਮੌਕਾ ਵੀ ਦੇਖਿਆ ਤਾਂ ਉਹ ਵੀ ਪਛਾਣ ਲਿਆ। ਉਹ ਕਹਿੰਦੇ ਜੀ ਹਾਂ, ਅਸੀਂ ਬਣਾਇਆ ਸੀਗਾ, ਅਸੀਂ ਤਕਰੀਬਨ 4500-4600 ਬਣਾਈਆਂ ਸੀਗੀਆਂ, 1000 ਕੁ ਸਾਡੇ ਕੋਲ ਹੈਗੀ ਆ, ਬਾਕੀ ਸਾਡੀਆਂ ਵਿਕ ਗਈਆਂ ਸਾਰੀਆਂ। ਤੇ ਚਲੋ ਅਸੀਂ ਉਹਨਾਂ ਕੋਲ ਰਿਕਾਰਡ ਲੈ ਲਿਆ ਵੀ ਕਿੱਥੇ ਕਿੱਥੇ ਕਿੰਨੀਆਂ ਕਿੰਨੀਆਂ। ਉਹਨੇ ਜਲੰਧਰ, ਅੰਮ੍ਰਿਤਸਰ, ਫਗਵਾੜਾ, ਲੁਧਿਆਣਾ, ਬਰਨਾਲਾ, ਬਠਿੰਡਾ ਸਾਰਾ। ਅਸੀਂ ਬਾਕੀ ਰਿਕਾਰਡ ਨੂੰ ਛੱਡ ਕੇ ਸਿਰਫ ਬਰਨਾਲਾ ਤੇ ਬਠਿੰਡਾ ਜਿਹੜੀਆਂ ਇੱਥੇ ਵਿਕੀਆਂ ਸੀ ਡਰਮੀਆਂ, ਉਹ ਕਿਸ ਡਾਇਰੈਕਸ਼ਨ ਨੂੰ ਗਈਆਂ, ਅਸੀਂ ਉਹਨਾਂ ਕੋਲ ਲਏ ਸਾਰੇ ਰਿਕਾਰਡ ਜੀ। ਅਸੀਂ ਕਰਦੇ ਕਰਦੇ ਨਾ ਜੀ ਧੂਰੀ ਪਹੁੰਚ ਗਏ।
ਅੱਛਾ।
ਧੂਰੀ 'ਚ 6 ਡਰਮੀਆਂ ਆਈਆਂ ਸੀਗੀਆਂ ਜੀ ਉਹਦੇ ਨਾਲ ਦੀਆਂ, ਜਿਹਨਾਂ 'ਚੋਂ ਸੀਗਾ ਫਰਟੀਲਾਈਜ਼ਰ। ਧੂਰੀ ਵਾਲੇ ਨੂੰ ਪੁੱਛਿਆ ਵੀ ਤੇਰੇ ਤੋਂ ਕੌਣ ਕੌਣ ਲੈ ਗਏ ਨੇ? ਉਹਦੇ ਕੋਲੇ ਸਾਰਿਆਂ ਦੇ ਬਿੱਲ ਕੱਟੇ ਹੋਏ ਸੀਗੇ। ਉਹ ਬਿੱਲਾਂ ਤੋਂ ਅਸੀਂ ਧੂਰੀ ਇਲਾਕੇ 'ਚ ਸਾਰੀਆਂ ਦੇਖ ਲਈਆਂ। ਇੱਕ ਸੀਗੀ ਭਲਵਾਨ ਪਿੰਡ ਆਈ।
ਅੱਛਾ ਜੀ।
ਭਲਵਾਨ ਪਿੰਡ ਥਾਣੇ ਧੂਰੀ 'ਚ ਹੀ ਪੈਂਦਾ ਹੈ। ਜਦੋਂ ਆਪਾਂ ਸੰਗਰੂਰ ਤੋਂ ਨਾਭੇ ਨੂੰ ਆਉਂਦੇ ਹਾਂ ਅੰਦਰੋਂ ਦੀ, ਤੇ ਉਹ ਤੇ ਉੱਤੇ ਪੈਂਦਾ ਪਿੰਡ। ਅਸੀਂ ਉਹਨਾਂ ਦੇ ਘਰ ਗਏ, ਡਰਮੀ ਉਹ ਤਾਂ ਜੀ ਅਸੀਂ ਵੇਚਤੀ।
ਅੱਛਾ।
ਕਿਹਨੂੰ ਵੇਚੀ, ਮਤਲਬ ਕੋਈ ਤਸੱਲੀ ਬਖਸ਼ ਜਿਹਾ ਸਾਨੂੰ ਉਹ ਜਵਾਬ ਦੇ ਨਹੀਂ ਸਕੇ। ਅਸੀਂ ਪੁੱਛਗਿੱਛ ਕੀਤੀ। ਅਗਲੇ ਦਿਨ ਮੈਂ ਤੇ ਮੇਰੇ ਨਾਲ ਇੱਕ ਡੀਐਸਪੀ ਸਾਹਿਬ ਸੀਗੇ, ਸੁਰਜਿੰਦਰ ਸਿੰਘ ਸੋਹਲ, ਅਸੀਂ ਫੇਰ ਉਹਨਾਂ ਦੇ ਘਰ ਚਲੇ ਗਏ। ਅਸੀਂ ਉਹਨਾਂ ਦੇ ਘਰ ਦੇ ਨਾ ਉੱਤੇ ਚੁਬਾਰੇ ਚੜ੍ਹ ਗਏ। ਉੱਥੇ ਸੋਫਿਆਂ ਦੇ ਜਿਹੜੇ ਕੱਪੜੇ ਚੜ੍ਹੇ ਹੁੰਦੇ ਨੇ, ਉਹ ਕੱਪੜੇ ਸੇਮ ਸੀਗੇ ਜਿਨ੍ਹਾਂ ਕੱਪੜਿਆਂ 'ਚ ਉਹ ਡਰੰਮੀ ਉੱਥੇ ਨਾਭੇ ਵਲੇਟ ਕੇ ਰੱਖੀ ਹੋਈ ਸੀ।
ਹਾਂਜੀ, ਅੱਛਾ।
ਮਤਲਬ ਜਿਵੇਂ ਗੱਲ ਜੁੜਦੀ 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 ਉਹਨਾਂ ਦੇ ਘਰ ਪਹੁੰਚ ਗਈ, ਕਨਫਰਮ ਹੋ ਗਿਆ ਵੀ ਇਸੇ ਘਰ ਚੋਂ ਹੀ ਕੁਛ ਨਾ ਕੁਛ ਹੋਇਆ। ਅਸੀਂ ਫਿਰ ਹੋਰ ਅੱਗੇ ਚਲਾਇਆ। ਇੱਕ ਇੱਥੇ ਦਾ ਹੁੰਦਾ ਸੀਗਾ ਮੁੰਡਾ, ਮੈਨੂੰ ਹੁਣ ਉਹਦਾ ਵੀ ਨਾਮ ਭੁੱਲ ਗਿਆ, ਕਾਫੀ ਮਸ਼ਹੂਰ ਸੀਗਾ ਉਹ। ਉਹ ਬੰਦਾ ਇਹਦੇ 'ਚ ਹੋ ਸਕਦਾ, ਕਿਉਂਕਿ ਉਹ ਬੰਦਾ ਦਾ ਤੋਰਾ ਫੇਰਾ ਨਾ ਇਹ ਸਾਰੇ ਪਾਸੇ ਰਹਿੰਦਾ ਸੀ, ਪਟਿਆਲਾ, ਭਵਾਨੀਗੜ੍ਹ, ਸੰਗਰੂਰ। ਉਹਦਾ ਤਾਂ ਇੱਕ ਹੋਰ ਐਸੋਸੀਏਟ ਸੀ, ਉਹ ਮਲੇਰਕੋਟਲੇ ਏਰੀਏ ਦਾ ਸੀਗਾ ਰਹਿਣ ਵਾਲਾ। ਉਹਦੇ ਬਾਰੇ ਵੀ ਸਾਨੂੰ ਪਤਾ ਸੀਗਾ ਵੀ ਉਹ ਵੀ ਇਸ ਤਰ੍ਹਾਂ ਦੀ ਐਕਟੀਵਿਟੀ ਵਿੱਚ ਨਾ, ਮਤਲਬ ਐਗਜ਼ੀਕਿਊਟਰ ਨਹੀਂ ਸੀਗਾ ਉਹ ਵੀ ਜਿਵੇਂ ਫੈਸਿਲਿਟੇਟਰ ਹੁੰਦਾ ਨਾ, ਇਸ ਤਰ੍ਹਾਂ ਦਾ ਸੀਗਾ। ਅਸੀਂ ਅਗਲੇ ਦਿਨ ਰਾਤ ਨੂੰ ਉੱਥੇ ਰੇਡ ਕੀਤਾ। ਸਾਡੇ ਕੋਲ ਮੁੰਡਾ ਸੀ ਗੁਰਮੇਲ ਸਿੰਘ ASI, ਉੱਥੇ ਬਰਨਾਲੇ ਲੱਗਿਆ ਸੀ ਇਹਦੀ, ਬਹੁਤ ਸਿਆਣਾ ਮੁੰਡਾ ਸੀ।
ਗੁਰਮੇਲ, ਹਾਂ, ਹੁਣ ਅੱਜ ਕੱਲ੍ਹ ਵਿਜੀਲੈਂਸ 'ਚ ਆ।
ਹਾਂ, ਬਹੁਤ ਸਿਆਣਾ ਮੁੰਡਾ ਸੀਗਾ। ਅਸੀਂ ਉਹਨੂੰ ਕਿਹਾ ਵੀ ਤੇਰੀ ਵਾਕਫੀ ਕਾਫੀ ਹੈ। ਉਹ ਕੁਦਰਤੀ ਉਸ ਬੰਦੇ ਨੂੰ ਬਾਈ ਫੇਸ ਵੀ ਜਾਣਦਾ ਸੀ। ਉਹਨੇ ਰੇਡ ਕੀਤਾ, ਬੰਦਾ ਘਰੇ ਮਿਲ ਗਿਆ, ਉਹ ਲੈ ਆਂਦਾ। ਅਸੀਂ ਉੱਦਣ ਵੀ ਸਾਨੂੰ ਤਕਰੀਬਨ ਰਾਤ ਦੇ 1:30 2 ਵੱਜ ਗਏ ਸੀਗੇ ਜੀ।
ਅੱਛਾ।
ਇੰਟਰੋਗੇਸ਼ਨ ਕੀਤੀ ਉਹਦੀ, ਪੁੱਛਗਿੱਛ ਕੀਤੀ, ਥਾਣੇ ਸਦਰ ਨਾਭੇ 'ਚ ਹੀ ਕੀਤੀ ਸੀ ਜੀ। ਉਹ ਵੀ ਅਲਟੀਮੇਟਲੀ ਬੜਾ ਮੁੱਕਰਿਆ, ਨਹੀਂ ਜੀ ਨਹੀਂ ਜੀ, ਐ ਨਹੀਂ ਉਹ ਨਹੀਂ, ਫਿਰ ਮੰਨ ਗਿਆ ਵੀ ਹਾਂ ਉਹ ਮੈਂ ਤਾਂ ਨਹੀਂ ਲਾਈ ਪਰ ਫਲਾਣੇ ਬੰਦੇ ਨੇ ਲਾਈ ਹੈ। ਠੀਕ ਹੈ। ਅੱਗੇ ਚੱਲਦੇ ਚੱਲਦੇ ਪੁੱਛਗਿੱਛ ਕਰਦੇ ਕਰਦੇ ਸਾਨੂੰ ਉਹ ਬੰਦੇ ਦਾ ਪਤਾ ਲੱਗਿਆ ਜਿਹਨੇ ਉਹ ਲਾਈ ਸੀਗੀ। ਜਿਹਦੇ ਘਰੋਂ ਗਈ ਸੀ ਉਹਦਾ ਸਾਨੂੰ ਪਤਾ ਸੀਗਾ ਹੀ। ਫਿਰ ਅਸੀਂ ਇਹਨੂੰ ਜਿਹੜਾ ਭਲਵਾਨ ਵਾਲਾ ਸੀ, ਫਿਰ ਅਸੀਂ ਇਹਨੂੰ ਪੇਸ਼ ਕਰਾਇਆ। ਇੱਕ ਵਾਰੀ ਸਾਨੂੰ ਆ ਗਿਆ ਵੀ ਹਾਂ ਸਾਡੇ ਕੋਲ ਆ ਜਾਊਗਾ ਪੇਸ਼, ਪਰ ਭੱਜ ਗਿਆ, ਫਿਰ ਡਰ ਗਿਆ। ਬੜਾ ਛੋਟਾ ਜਿਹਾ ਮੁੰਡਾ ਸੀ, ਮੇਰੇ ਖਿਆਲ ਸਾਰਾ ਹੀ 18-20 ਸਾਲ ਦਾ, ਪਤਲਾ ਜਿਹਾ ਬਿਲਕੁਲ, ਆਪਾਂ ਕਹਿ ਸਕਦੇ ਹਾਂ ਵੀ ਫੁਕਰੇਪਣ 'ਚ ਹੀ ਸਮਝ ਲਓ। ਦੇਖੋ ਉਹ ਜਦੋਂ ਅਲਟੀਮੇਟਲੀ ਜਦੋਂ ਬਾਅਦ 'ਚ ਪੇਸ਼ ਹੋਇਆ ਉਹ ਸਾਡੇ ਤੋਂ ਬਾਅਦ 'ਚ, ਉਦੋਂ ਉਹਨੇ ਦੱਸਿਆ ਵੀ ਮੈਨੂੰ ਤਾਂ ਪਤਾ ਹੀ ਨਹੀਂ ਸੀਗਾ ਵੀ ਬੰਦਾ ਇਸ ਤਰ੍ਹਾਂ ਦਾ, ਇਹ ਤਾਂ ਸਾਡੇ ਕੋਲ ਆਉਂਦਾ ਸੀ, ਬੜਾ ਪਾਠ ਕਰਦਾ ਹੁੰਦਾ ਸੀ, ਬਹੁਤ ਗਿਆਨੀ ਧਿਆਨੀ ਬੰਦਾ ਸੀਗਾ, ਵੀ ਰੱਬ ਦੀ ਗੱਲ ਤੋਂ ਬਿਨਾਂ ਕੋਈ ਹੋਰ ਗੱਲ ਕਰਦਾ ਹੀ ਨਹੀਂ ਸੀ ਹੁੰਦਾ।
ਅੱਛਾ।
ਫਿਰ ਮੈਂ ਕਿਹਾ ਤੂੰ ਕਿਉਂ ਉਹਨਾਂ ਦੇ ਮਗਰ ਲੱਗ? ਕਹਿੰਦਾ ਮੈਨੂੰ ਤਾਂ ਉਹਨਾਂ ਨੇ ਕਿਹਾ ਸੀਗਾ ਵੀ ਆਹ ਦੇ ਸਾਨੂੰ ਡਰਮੀ ਚਾਹੀਦੀ ਹੈ ਇਹ, ਤੇ ਮੈਂ ਤੂੰ ਨਾਲ ਗਿਆ ਸੀ? ਕਹਿੰਦਾ ਮੈਂ ਨਾਲ ਨਹੀਂ ਗਿਆ। ਚਲੋ ਸਾਡਾ ਤਾਂ ਮਤਲਬ ਕੇਸ ਟਰੇਸ ਹੋਣ ਤੱਕ ਸੀਗਾ। ਦੇਖੋ ਇੱਕ ਕੰਪਨੀ ਡਰਮੀਆਂ ਬਣਾਉਂਦੀ ਹੈ, ਸਾਡਾ ਉੱਥੇ ਜਾਣਾ, ਉਹਦਾ ਕੰਪਨੀ ਦਾ ਨਾਂ ਚੈੱਕ ਕਰਨਾ, ਨਾਂ ਤੋਂ ਗੂਗਲ 'ਚ ਟਰੇਸ ਕਰਨਾ ਕਿੱਥੋਂ ਦੀ ਕੰਪਨੀ ਹੈ, ਉਹਨਾਂ ਨੇ ਕਿੰਨੀਆਂ ਡਰਮੀਆਂ ਬਣਾਈਆਂ ਸੀ, ਕਿੱਥੇ ਕਿੱਥੇ ਗਈਆਂ, ਮਤਲਬ ਬੜੀ ਡੂੰਘੀ ਇਨਵੈਸਟੀਗੇਸ਼ਨ ਜਿਹਨੂੰ ਕਹਿ ਸਕਦੇ ਨਾ ਆਮ ਤੌਰ 'ਤੇ।
ਬਿਨਾਂ ਕਿਸੇ ਨੂੰ ਕੁੱਟੇ ਮਾਰੇ।
ਹਾਂ, ਕਿਸੇ ਨੂੰ ਗੱਲ ਕੀਤੇ ਬਿਨਾਂ ਕਿਸੇ ਨੂੰ, ਸਾਰਾ ਔਨ ਰਿਕਾਰਡ ਹੀ ਚੱਲ ਰਿਹਾ ਜੀ। ਇਹਨੂੰ ਮਿਲ ਲਏ, ਉਹਨੂੰ ਮਿਲ ਲਏ, ਉਹਨੂੰ ਮਿਲ ਲਏ, ਉਹਨੂੰ ਮਿਲ ਲਏ, ਇੱਥੇ ਗਿਆ, ਉੱਥੇ ਗਿਆ, ਫਿਰ ਆਹ ਹੋਇਆ, ਫਿਰ ਆਹ।
ਮਤਲਬ ਕਿਸੇ ਦੇ ਘੋਟਾ ਨਹੀਂ ਲਾਇਆ, ਕਿਸੇ ਦੇ ਚੱਡੇ ਨਹੀਂ ਪਾੜੇ, ਕੁਛ।
ਕੁਛ ਨਹੀਂ, ਨਾ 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 ਨਾ, ਚਪੇੜ ਨਹੀਂ ਮਾਰਨੀ ਪਈ ਕਿਸੇ ਨੂੰ, ਉਹ ਤਾਂ ਦੂਰ ਦੀਆਂ ਗੱਲਾਂ ਨੇ ਨਾ, ਕਿਸੇ ਨੂੰ ਚਪੇੜ ਵੀ ਨਹੀਂ ਮਾਰਨੀ ਪਈ।
ਹਾਂ, ਮਤਲਬ
ਤੇ ਕੇਸ ਸਾਡਾ ਇਹ।
ਉਹ ਫਿਰ ਕਿਉਂ, ਕਿਹੜੇ ਬੰਦੇ ਨੇ ਲਾਇਆ ਸੀ, ਕਿਉਂ ਲਾਇਆ ਸੀ ਉਹ? ਕਾਰਨ ਉਹਦਾ ਮਕਸਦ ਕੀ ਸੀ?
ਉਹਦਾ ਮਕਸਦ ਸੀਗਾ ਸਿਰਫ ਡਰਾਬਾ।
ਦਹਿਸ਼ਤ ਕ੍ਰੀਏਟ ਕਰਨੀ।
ਦਹਿਸ਼ਤ ਕ੍ਰੀਏਟ ਕਰਨਾ। ਉਹਨੇ ਫਿਰ ਸਾਨੂੰ ਦੱਸਿਆ, ਉਹ ਬੰਦਾ ਵੀ ਬਾਅਦ 'ਚ ਫੜਿਆ ਗਿਆ ਸੀਗਾ।
ਅੱਛਾ।
ਉਹ ਅੰਮ੍ਰਿਤਸਰ ਫੜਿਆ ਗਿਆ ਸੀ। ਉਦੋਂ ਮੈਂ ਤਰਨਤਾਰਨ ਐਸਐਸਪੀ ਸੀਗਾ, ਉਦੋਂ ਬੰਦਾ ਅੰਮ੍ਰਿਤਸਰ ਫੜਿਆ ਗਿਆ।
ਅੱਛਾ। ਹੂੰ।
ਮੈਂ ਫਿਰ ਉੱਥੇ ਗਿਆ ਉਹਦੀ ਇੰਟਰੋਗੇਸ਼ਨ ਵਾਸਤੇ।
ਹੂੰ।
ਉਹਨਾਂ ਨੂੰ ਫੜਿਆ ਸੀ ਐਸਓਸੀ ਵਾਲਿਆਂ ਨੇ, ਜਿਹੜਾ ਸਪੈਸ਼ਲ ਆਪਰੇਸ਼ਨ ਸੈੱਲ ਹੈ ਨਾ ਅੰਮ੍ਰਿਤਸਰ ਦਾ, ਉਹਨਾਂ ਨੇ ਫੜਿਆ ਸੀ।
ਹਾਂਜੀ, ਅੰਮ੍ਰਿਤਸਰ।
ਮੈਂ ਇਹਦੇ ਕੋਲ ਗਿਆ, ਮੈਂ ਯਾਰ ਤੂੰ ਤਾਂ ਛੱਡ ਛੁੱਟ ਗਿਆ ਸਾਰਾ ਕੰਮ ਇਹ। ਕਹਿੰਦਾ ਛੱਡ ਤਾਂ ਮੈਂ ਗਿਆ ਸੀ, ਪਰ ਫੇਰ ਕਿਤੋਂ ਇੰਸਟਰਕਸ਼ਨ ਆ ਗਈ ਵੀ ਕੁਛ ਨਾ ਕੁਛ ਕਰੋ, ਤੁਸੀਂ ਚੁੱਪ ਕਰਕੇ ਬੈਠੇ ਹੋ ਬਿਲਕੁਲ। ਕਹਿੰਦਾ ਇਸ ਕਰਕੇ ਲਾਇਆ। ਕਹਿੰਦਾ ਤੁਸੀਂ ਇੱਕ ਚੀਜ਼ ਨੋਟ ਕੀਤੀ ਨਾ ਵੀ ਉਹ ਡੈਟੋਨੇਟਰ ਸੀਗੇ ਪਰ ਨਾਲ ਬੈਟਰੀ ਨਹੀਂ ਸੀਗੀ।
ਅੱਛਾ।
ਮੈਂ ਕਿਹਾ ਬੈਟਰੀ ਕਿਉਂ ਨੀ ਲਾਈ? ਕਹਿੰਦਾ ਅਸੀਂ ਤਾਂ ਡਰਾਉਣਾ ਹੀ ਸੀਗਾ, ਜੇ ਚਲਾਉਣ ਦਾ ਚਲਾ ਤਾਂ ਅਸੀਂ ਉਹ ਦਿੰਦੇ, ਫਿਰ ਸਾਨੂੰ ਰੱਖ ਕੇ ਆਉਣ ਦੀ ਕੀ ਲੋੜ ਸੀ? ਗੱਲ ਠੀਕ ਹੈ ਵੀ ਜੇ ਚਲਾਉਣਾ ਹੀ ਹੁੰਦਾ ਉਹਨਾਂ ਨੇ, ਕਿਤੇ ਵੀ ਨੇੜੇ ਤੇੜੇ 100 ਗਜ 'ਤੇ ਬੈਠ ਜਾਂਦੇ, ਟਰੱਕ ਰਾਤ ਨੂੰ ਦਿਨੇ ਚੱਲਦੇ ਰਹਿੰਦੇ ਨੇ ਉੱਥੇ, ਉੱਥੋਂ ਹੀ ਬਟਨ ਦੱਬਦੇ ਤੇ ਚੱਲ ਜਾਣਾ ਸੀ ਕੰਮ, ਪਟਾਕਾ ਪੈ ਜਾਣਾ ਸੀ।
ਹੂੰ। ਪਟਾਕਾ ਪੈ ਜਾਣਾ ਸੀ।
ਉਹ ਕਹਿੰਦੇ ਸਾਡਾ ਸਿਰਫ ਦਹਿਸ਼ਤ ਫੈਲਾਉਣ ਦਾ ਮਤਲਬ ਸੀਗਾ, ਅਸੀਂ ਨਹੀਂ ਸੀ ਚਾਹੁੰਦੇ ਵੀ ਵਾਕਈ ਕੋਈ ਵਾਰਦਾਤ ਹੋਵੇ। ਵਾਰਦਾਤ ਤਾਂ ਹੁਣ ਵੀ ਹੋ ਗਈ, ਇਹ ਕਿਹੜਾ ਛੋਟੀ ਵਾਰਦਾਤ ਹੈ ਜੀ। ਗੈਸ ਬੋਟਲਿੰਗ ਪਲਾਂਟ ਹੈ, ਤੁਸੀਂ ਇਮੈਜਿਨ ਕਰੋ ਜੇ ਉੱਥੇ ਇੱਕ ਟਰੱਕ ਨੂੰ ਅੱਗ ਲੱਗ ਜਾਂਦੀ ਹੈ ਬਾਹਰ ਤੇ ਅੰਦਰ ਕਿੰਨਾ ਨੁਕਸਾਨ ਹੋਣਾ ਸੀ, ਸਾਂਭਿਆ ਨਹੀਂ ਜਾਣਾ, ਇੰਨਾ ਨੁਕਸਾਨ ਜ਼ਿਆਦਾ ਹੋਣਾ ਸੀ।
ਉਹ ਐਲਪੀਜੀ ਗੈਸ ਦਾ ਮੇਰੇ ਖਿਆਲ ਸਟੋਰੇਜ ਹੈ, ਹਾਂ।
ਉਹ ਐਲਪੀ ਦਾ, ਹਾਂ ਐਲਪੀ ਦਾ ਹੈਗਾ ਜੀ, ਔਰ ਹੈ ਵੀ ਉਹ ਜਿਹੜੀ ਲਾਈਨ ਵਿਛੀ ਹੋਈ ਹੈ ਨਾ, ਉਸ ਲਾਈਨ 'ਤੇ ਬਣਿਆ ਹੋਇਆ ਜੀ।
ਅੱਛਾ।
ਜਿਹੜੀ ਗੈਸ ਪਾਈਪਲਾਈਨ ਮਥੁਰਾ ਤੋਂ ਜਲੰਧਰ ਤੱਕ ਹੈ ਨਾ, ਉਸ ਲਾਈਨ 'ਤੇ ਸੀਗਾ।
ਹੂੰ।
ਇਹ ਨਹੀਂ ਕਿ ਉੱਥੋਂ ਸਿਲੰਡਰ ਬਾਹਰੋਂ ਆਉਂਦੇ ਸਿਲੰਡਰ ਨਾ, ਉਹ ਥੱਲੇ ਉਹਦੀ ਲਾਈਨ ਜਾ ਰਹੀ ਹੈ ਉੱਥੇ ਹੈਗਾ, ਉੱਥੋਂ ਉਹ ਸਿਲੰਡਰ ਭਰਦੇ ਸੀ, ਵੱਡੇ ਆਪਣੇ ਬੜੇ ਟੈਂਕਰਸ ਭਰਦੇ ਸੀ, ਉੱਥੋਂ ਫਿਰ ਸਿਲੰਡਰ ਭਰ ਭਰ ਕੇ ਅਗਾਂਹ ਟਰੱਕਾਂ ਵਾਲਿਆਂ ਨੂੰ ਦਿੰਦੇ ਸੀ।
ਅੱਛਾ। ਤੁਹਾਨੂੰ ਐਕਸਪਰਟਸ ਨੇ ਦੱਸਿਆ ਵੀ ਜੇ ਉਹ ਫਟਦਾ ਤਾਂ ਲਾਈਨ ਦਾ ਵੀ ਨੁਕਸਾਨ ਸੀ, ਉਹਨੂੰ ਸਾਰੀ ਨੂੰ ਅੱਗ ਲੱਗ ਸਕਦੀ ਸੀ?
ਕੁਛ ਵੀ ਹੋ ਸਕਦਾ ਸੀ। ਇਹ ਗੱਲ ਅਸੀਂ ਬਸ ਇਨਵੈਸਟੀਗੇਟ ਕੀਤੀ ਨਾ, ਸਾਨੂੰ ਵੈਸੇ ਤਾਂ ਮੈਨੂੰ ਆਪ ਵੀ ਥੋੜ੍ਹਾ ਆਈਡੀਆ ਹੈਗਾ ਜੀ ਇਹਦਾ, ਮੈਂ ਵੀ ਸਾਇੰਸ ਸਟੂਡੈਂਟ ਹੈ, ਮੈਨੂੰ ਵੀ ਥੋੜ੍ਹਾ ਜਿਹਾ ਆਈਡੀਆ ਹੈਗਾ।
ਜੀ।
ਜੇ ਉਹ ਇੱਕ ਸਿਲੰਡਰ ਨੂੰ ਮਤਲਬ ਉਸ ਟਰੱਕ ਨੂੰ ਜੇ ਜਿਵੇਂ ਉਹ ਤੋਂ ਲੰਘਣਾ, ਉਹਨੂੰ ਅੱਗ ਲੱਗਦੀ, ਮੁੜ ਕੇ ਜਾਣੀ ਸੀ ਗੈਸ ਪਲਾਂਟ 'ਤੇ। ਗੈਸ ਪਲਾਂਟ ਤਾਂ ਉਹਦੇ ਨਾਲ ਜੁੜਿਆ ਹੀ ਹੋਇਆ, ਥੱਲੜੀ ਜਿਹੜੀ ਪਾਈਪਲਾਈਨ ਹੈ ਉਹਦੇ ਨਾਲ ਗੈਸ ਪਲਾਂਟ ਜੁੜਿਆ ਹੋਇਆ ਸਾਰਾ ਜੀ। ਅਤੇ ਬੇਸ਼ੱਕ ਬਹੁਤ ਹੀ ਦੂਰ ਨਾ ਜਾਂਦੀ, ਜਿੱਥੇ ਵੀ ਨੇੜੇ ਤੇੜੇ ਫਟਦੀ ਉਹ, ਤੇ ਘੱਟੋ ਘੱਟ 5-7 ਕਿਲੋਮੀਟਰ ਤਾਂ ਉਹਨੇ ਨੁਕਸਾਨ ਕਰਨਾ ਹੀ ਕਰਨਾ ਸੀ ਦੋਨਾਂ ਪਾਸੇ। ਅੱਗੇ ਜਾਂਦੀ ਸੀ ਉਹ ਵੀ, ਜਿਹੜੀ ਪਿੱਛੇ ਨੂੰ ਵਾਪਸ ਮਥੁਰਾ ਜਾਂਦੀ ਸੀ ਉਹ ਵੀ, ਉੱਥੇ ਵੀ ਨੁਕਸਾਨ ਹੋਣਾ ਸੀ। ਪਰ ਡਿਪੈਂਡ ਕਰਦਾ ਹੈ ਵੀ ਤੁਸੀਂ ਕਿਸੇ ਸੀਨ ਆਫ ਕ੍ਰਾਈਮ ਨੂੰ ਕਿਵੇਂ ਜਾ ਕੇ ਦੇਖਦੇ ਹੋ। ਕੋਈ ਕਿਸੇ ਐਂਗਲ ਤੋਂ ਦੇਖਦਾ, ਕੋਈ ਕਿਸੇ ਐਂਗਲ ਤੋਂ ਦੇਖਦਾ। ਸਾਡੇ ਦਿਮਾਗ 'ਚ ਇਹ ਆ ਗਈ ਵੀ ਚਲੋ ਇਹੀ ਦੇਖ ਲਓ ਵੀ ਕਿੱਥੋਂ ਦਾ। ਕੁਛ ਮੈਨੂੰ ਨਾ ਕੰਪਿਊਟਰ ਦੀ ਥੋੜ੍ਹੀ ਬਹੁਤ ਨੌਲੇਜ ਵੀ ਹੈ ਅਤੇ ਮੈਂ ਕੁਛ ਨਾ ਕੁਛ ਕਰਦਾ ਵੀ ਰਹਿੰਦਾ ਇਹਦੇ 'ਚ, ਕੰਪਿਊਟਰ ਵਿੱਚ।
ਹੂੰ। ਕੁਛ ਨਾ ਕੁਛ ਫਰੋਲਦੇ ਰਹੋ।
ਹਾਂ, ਕੁਛ ਫਰੋਲਦਾ ਰਹਿੰਦਾ ਮੈਂ, ਖਾਸ ਤੌਰ 'ਤੇ ਗੂਗਲ 'ਚ।
ਹੂੰ।
ਇੰਨਾ ਕੁਛ ਹੈ ਨਾ ਜੀ, ਇੰਨਾ ਕੁਛ ਹੈ ਵੀ ਸਿੱਖਣ ਨੂੰ ਤਾਂ ਕੋਈ ਲਿਮਟ ਹੀ ਨਹੀਂ ਹੈਗੀ।
ਇਹਨਾਂ ਨੇ ਮੁੰਡਿਆਂ ਨੇ ਬਾਅਦ ਚ ਇੱਕ ਹੋਰ ਉੱਥੇ ਜਿਹੜਾ ਹਲਵਾਰਾ ਏਅਰਫੋਰਸ ਸਟੇਸ਼ਨ ਹੈ ਜੀ, ਉੱਥੇ ਵੀ ਇਹਦਾ ਸੇਮ ਗੱਡੀ 'ਚ ਬੰਬ ਲਾਇਆ ਸੀ, ਮਰੂਤੀ ਕਾਰ 'ਚ।
ਜੀ।
ਏਅਰਫੋਰਸ ਸਟੇਸ਼ਨ ਦੇ ਬਿਲਕੁਲ ਗੇਟ ਤੇ।
ਉਹਦਾ ਕੀ ਹੋਇਆ ਸੀ?
ਉਹ ਫੜੇ ਗਏ ਸੀ ਬੰਦੇ, ਇਹੀ ਬੰਦੇ ਸੀਗੇ, ਇਹੀ ਜਿਹੜੇ ਬੰਦੇ ਇੱਥੇ ਇਨਵੋਲਵ ਸੀ ਨਾ।
ਉਹ ਫਟਿਆ ਨਹੀਂ ਸੀ ਉਹ ਵੀ?
ਉਹ ਵੀ ਨਹੀਂ ਫਟਿਆ। ਉਹ ਪਤਾ ਕੀ ਹੋਇਆ ਜੀ, ਉਹਦੇ 'ਚ ਮਤਲਬ ਸਾਡੇ ਮੁੰਡਿਆਂ ਦੀ ਕਿਸਮਤ ਚੰਗੀ ਸਮਝ ਲਓ, ਉਹ ਲੱਗਿਆ ਸੀ ਇਗਨੀਸ਼ਨ ਦੇ ਨਾਲ, ਵੀ ਜਦੋਂ ਗੱਡੀ ਨੂੰ ਸਟਾਰਟ ਕਰੋਗੇ ਫਟੂਗਾ ਜੀ।
ਸੈਲਫ ਵੱਜੂਗੀ ਉਦੋਂ ਹੀ ਹੋਊ।
ਹਾਂ, ਉਹ ਹੋਇਆ ਕਿ ਮੁੰਡਿਆਂ ਨੇ ਗੱਡੀ ਸਟਾਰਟ ਕਰਤੀ, ਸਾਨੂੰ ਨਹੀਂ ਪਤਾ ਇਸ ਗੱਲ ਦਾ। ਸਾਨੂੰ ਬਾਅਦ ਜਦੋਂ ਜਾ ਕੇ ਫੜੇ ਫੁੜੇ ਨਾ ਸਾਰੇ ਉਹ, ਫਿਰ ਪਤਾ ਲੱਗਿਆ। ਉਦੋਂ ਐਸਐਸਪੀ ਸੀਗੇ ਉੱਥੇ ਮੇਰੇ ਖਿਆਲ ਹਰਿੰਦਰ ਚਹਿਲ ਸੀਗੇ, ਪੱਕਾ ਪਤਾ ਨਹੀਂ ਮੈਨੂੰ। ਉਹਨਾਂ ਮੁੰਡਿਆਂ ਨੂੰ ਪੁੱਛਿਆ ਮੈਂ, ਜਦੋਂ ਤੁਸੀਂ ਗੱਡੀ ਸਟਾਰਟ ਕੀਤੀ ਸੀ, ਕੋਈ ਮਾੜਾ ਮੋਟਾ ਖੜਕਾ ਜਿਹਾ ਹੋਇਆ ਸੀ ਉਹਦੇ 'ਚ? ਕਹਿੰਦੇ ਆ ਮਾੜੀ ਸਪਾਰਕ ਜਿਹਾ ਹੋਇਆ ਸੀਗਾ। ਮੈਂ ਕਿਹਾ ਤੁਹਾਡੀ ਕਿਸਮਤ ਚੰਗੀ ਆ, ਬਚ ਗਏ ਤੁਸੀਂ। ਉਹਦੇ 'ਚ ਵੀ ਤਕਰੀਬਨ 8-9 ਕਿਲੋ ਐਕਸਪਲੋਸਿਵ ਸੀ, 8-9 ਕਿਲੋ।
ਉਹ ਤਾਂ ਕਿਸਮਤ ਚੰਗੀ ਸੀ, ਧਮਾਕਾ ਨਹੀਂ ਹੋਇਆ।
ਸਾਰਾ ਹੀ ਸਾਰਾ ਹੀ ਆਰਡੀਐਕਸ ਸੀਗਾ ਜੋ। ਜਸਟ ਇਮੇਜਿਨ, 8-9 ਕਿਲੋ ਆਰਡੀਐਕਸ ਹੋਵੇ ਤਾਂ ਕੀ ਛੱਡਦਾ ਜੀ ਉਹ। ਇਵੇਂ ਉਹ ਟਰੇਸ ਹੋਇਆ ਸੀ। ਉਹ ਤਾਂ ਫਿਰ ਜਦੋਂ ਇਹਨਾਂ ਦੀ ਇੰਟਰੋਗੇਸ਼ਨ ਹੋਈ ਨਾ, ਉਹ ਤਾਂ ਇਹਨਾਂ ਨੇ ਦੱਸਤਾ ਵੀ ਉਹ ਵੀ ਅਸੀਂ ਲਾਇਆ ਸੀਗਾ। ਹੁਣ ਉਹਦੀ ਕੋਈ ਬਹੁਤੀ ਲੰਮੀ ਚੌੜੀ ਨਹੀਂ ਗੱਲ ਹੋਈ, ਬਟ ਹੋਇਆ ਇਹੀ ਗਰੁੱਪ ਜਿਨ੍ਹਾਂ ਨੇ ਭਵਾਨੀਗੜ੍ਹ ਲਾਇਆ ਸੀ, ਇਹਨਾਂ ਨੇ ਉੱਥੇ ਲਾਇਆ ਸੀ।